ਅੱਜ ਨੂਰ ਮਹਿਲ ਰੋਡ ਫਲੋਰ ਵਿਖੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਰੇੜੀ ਫੜੀ ਵਾਲਿਆਂ ਤੇ ਕੀਤੀ ਕਾਰਵਾਈ, ਚੱਕਿਆ ਸਮਾਨ। ਅੱਜ ਨਗਰ ਕੌਂਸਲ ਫਿਲੌਰ ਵੱਲੋਂ ਟ੍ਰੈਫਿਕ ਦੀ ਸਮੱਸਿਆ ਨੂੰ ਭਾਂਪਦੇ ਹੋਏ ਅੱਜ ਨੂਰ ਮਹਿਲ ਰੋਡ ਫਿਲੌਰ ਵਿਖੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਰੇੜੀ ਫੜੀ ਵਾਲਿਆਂ ਤੇ ਕੀਤੀ ਕਾਰਵਾਈ ਅਤੇ ਉਹਨਾਂ ਦਾ ਸਮਾਨ ਵੀ ਚੱਕਿਆ। ਇਸ ਮੌਕੇ ਕਈ ਰੇੜੀ ਫੜੀ ਵਾਲਿਆਂ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਵਿਰੋਧ ਵੀ ਕੀਤਾ ਅਤੇ ਹੱਥੋਂ ਪਾਈ ਵੀ ਹੋਏ। ਪੁੱਛਣ ਤੇ ਸੈਂਟਰੀ ਇੰਸਪੈਕਟਰ ਨਰੇਸ਼ ਕੁਮਾਰ ਨੇ ਕਿਹਾ ਕਿ ਅਸੀਂ ਵਾਰ-ਵਾਰ ਇਹਨਾਂ ਰੇੜੀ ਫੜੀ ਵਾਲਿਆਂ ਨੂੰ ਵਾਰਨਿੰਗ ਦੇ ਕੇ ਜਾਂਦੇ ਹਾਂ ਕਿ ਤੁਸੀਂ ਰੋਡ ਦੇ ਆਸ-ਪਾਸ ਆਪਣੀਆਂ ਦੁਕਾਨਾਂ ਨਾ ਲਗਾਓ। ਤੁਹਾਡੀਆਂ ਦੁਕਾਨਾਂ ਲਾਉਣ ਦੇ ਨਾਲ ਸ਼ਹਿਰ ਦੇ ਅੰਦਰ ਟ੍ਰੈਫਿਕ ਵਿੱਚ ਵਿਘਨ ਪੈਂਦਾ ਹੈ ਅਤੇ ਲੋਕਾਂ ਨੂੰ ਲੰਘਣ ਵਿੱਚ ਬੜੀ ਪਰੇਸ਼ਾਨੀ ਆਉਂਦੀ ਹੈ। ਅੱਜ ਵੀ ਸਿਰਫ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਵਾਰਨਿੰਗ ਹੀ ਦੇਣ ਆਏ ਸੀ, ਲੇਕਿਨ ਕਈ ਦੁਕਾਨਦਾਰ ਸਾਨੂੰ ਅੱਗੋਂ ਹੱਥੋਂ ਪਾਈ ਹੋ ਪਏ, ਜਿਸ ਕਰਕੇ ਸਾਨੂੰ ਇਹਨਾਂ ਦੁਕਾਨਦਾਰਾਂ ਦਾ ਸਮਾਨ ਚੁੱਕਣਾ ਪਿਆ। ਅਸੀਂ ਇਹਨਾਂ ਦੁਕਾਨਾਂ ਦਾ ਸਮਾਨ ਚੁੱਕ ਕੇ ਲੈ ਕੇ ਜਾ ਰਹੇ ਹਾਂ ਅਤੇ ਇਹਨਾਂ ਨੂੰ ਜੁਰਮਾਨਾ ਕਰਕੇ ਫਿਰ ਹੀ ਇਹਨਾਂ ਦਾ ਸਮਾਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਦਿਨ ਬਾਅਦ ਫਿਰ ਇਸੇ ਰੋਡ ਤੇ ਗੇੜਾ ਮਾਰਾਂਗੇ। ਜੇਕਰ ਕਿਸੇ ਦੁਕਾਨਦਾਰ ਨੇ ਫਿਰ ਉਸੀ ਜਗ੍ਹਾ ਦੇ ਉੱਤੇ ਆਪਣੀ ਦੁਕਾਨ ਲਗਾਈ ਹੋਈ ਤਾਂ ਫਿਰ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਉਹਨਾਂ ਨੇ ਵੈਂਡਰ ਜ਼ੋਨ ਬਾਰੇ ਗੱਲ ਕਰਦਿਆਂ ਕਿਹਾ ਕਿ ਅਸੀਂ ਸਾਰੇ ਸ਼ਹਿਰ ਫਿਲੌਰ ਅੰਦਰ ਰੇੜੀ ਫੜੀ ਵਾਲਿਆਂ ਨੂੰ ਵੈਂਡਰ ਜ਼ੋਨ ਵਿੱਚ ਵੰਡਿਆ ਹੋਇਆ ਹੈ, ਲੇਕਿਨ ਇਹ ਲੋਕ ਸਾਡੇ ਵਾਰ ਵਾਰ ਕਹਿਣ ਤੇ ਉਸ ਜਗ੍ਹਾ ਤੇ ਨਹੀਂ ਜਾ ਰਹੇ ਅਤੇ ਟ੍ਰੈਫਿਕ ਜਾਮ ਦੀ ਸਮੱਸਿਆ ਪੈਦਾ ਕਰ ਰਹੇ ਹਨ, ਜਿਸ ਕਰਕੇ ਅਸੀਂ ਇਹ ਕਾਰਵਾਈ ਕੀਤੀ ਹੈ। ਉਹਨਾਂ ਕਿਹਾ, ਜਿਹੜੀਆਂ ਦੁਕਾਨਾਂ ਦੇ ਅੱਗੇ ਇਹ ਲੋਕ ਰੇੜੀ ਫੜੀ ਲਗਾ ਕੇ ਖੜਦੇ ਹਨ, ਉਹ ਦੁਕਾਨਦਾਰ ਇਹਨਾਂ ਤੋਂ ਮੋਟੇ ਪੈਸੇ ਲੈਂਦੇ ਹਨ। ਇਹ ਰੇੜੀ ਫੜੀ ਵਾਲੇ ਜਗ੍ਹਾ ਨਗਰ ਕੌਂਸਲ ਦੀ ਵਰਤਦੇ ਹਨ ਅਤੇ ਕਿਰਾਇਆ ਉਹਨਾਂ ਦੁਕਾਨਦਾਰਾਂ ਨੂੰ ਦਿੰਦੇ ਹਨ। ਸੈਕਟਰੀ ਇੰਸਪੈਕਟਰ ਨਰੇਸ਼ ਕੁਮਾਰ ਨੇ ਸਾਰੇ ਦੁਕਾਨਦਾਰਾਂ ਨੂੰ ਵਾਰਨਿੰਗ ਦੇਂਦਿਆਂ ਕਿਹਾ ਕਿ ਸਾਰੇ ਦੁਕਾਨਦਾਰ ਆਪਣਾ ਸਮਾਨ ਆਪਣੀ ਦੁਕਾਨ ਦੇ ਅੰਦਰ ਰੱਖਣ, ਨਹੀਂ ਤੇ ਦੁਕਾਨਦਾਰਾਂ ਤੇ ਕਾਰਵਾਈ ਵੀ ਹੋਵੇਗੀ ਅਤੇ ਨਗਰ ਕੌਂਸਲ ਵੱਲੋਂ ਮੋਟਾ ਜੁਰਮਾਨਾ ਅਤੇ ਸਮਾਨ ਵੀ ਜ਼ਬਤ ਕੀਤਾ ਜਾਏਗਾ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਨਰੇਸ਼ ਸਾਹਿਬ, ਤੁਸੀਂ ਅੱਜ ਸ਼ਹਿਰ Phillaur ਵਿੱਚ ਤੁਸੀਂ ਜਿਹੜੀ ਅਕਰੋਚਮੈਂਟਾਂ ਕੀਤੀ ਹੈ ਕਿ ਦੁਕਾਨਾਂ ਵਾਲਿਆਂ ਨੇ, ਇਹਦੇ ਕਾਫੀ ਹੱਲਾਸ਼ੇਰੀਆਂ ਤੁਸੀਂ ਇਹ ਅਕਰੋਚਮੈਂਟ ਜਿਹੜੀਆਂ ਤੁਸੀਂ ਖਾਲੀ ਕਰਵਾ ਰਹੇ ਹੈਗੇ ਆ। ਮੇਰੇ ਖਿਆਲ ਨੂਰਮਹਿਲ ਰੋਡ ਤੇ ਕਾਫੀ ਸਫਾਇਆ ਵੀ ਕਰਤਾ ਹੈਗਾ।
ਹਾਂਜੀ।
ਤੁਹਾਡੇ ਦੱਸਣ ਅਨੁਸਾਰ ਵੀ ਇਹ ਤਿੰਨ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ, ਕੀ ਕਹਿਣਾ ਤੁਹਾਡਾ ਇਹਦੇ ਬਾਰੇ? ਤੁਸੀਂ ਕਿਉਂ ਇੰਨੇ ਹੁਣ ਮੁਸਤੈਦੀ ਨਾਲ ਕੰਮ ਕਰ ਰਹੇ ਹੋ?
ਸਰ, ਨਗਰ ਕੌਂਸਲ Phillaur ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਟ ਲਏ ਹੋਏ ਆ, ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ, ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਘਨ ਪੈ ਰਿਹਾ ਆ। ਉਸ ਵਿਘਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਟ ਖਾਲੀ ਕਰਾਏ ਆ। ਹੁਣ ਅਸੀਂ ਨੂਰਮਹਿਲ ਰੋਡ ਦਾ ਜਿਹੜਾ ਸਪੋਟ ਆ, ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਹਾਂ। ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇਹ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ, ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ੍ਹ ਤੋਂ ਅਸੀਂ ਇਸ ਜਗ੍ਹਾ ਤੇ ਨਹੀਂ ਲਗਾਵਾਂਗੇ, ਅਸੀਂ ਇਹਨਾਂ ਨੂੰ ਇਹਨਾਂ ਦੀ ਹੱਦਬੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਇੱਕ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ, ਹਦਾਇਤ ਵੀ ਕੀਤੀ ਆ। ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ, ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅਨਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ, ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ।
ਸਰ ਸਰ ਇੱਕ ਹੋਰ ਜਾਣਕਾਰੀ ਦਿਓ, ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ, ਮਾਰਕੀਟ ਵਾਲੇ ਹੈਗੇ ਆ, ਉਹ ਮੋਹਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਕਿਰਾਇਆ ਲੈਂਦੇ ਹੈਗੇ ਆ, ਸੌਆਂ ਤੇ ਨਹੀਂ ਹਜ਼ਾਰਾਂ ਰੁਪਈਆਂ ਵਿੱਚ ਕਿਰਾਇਆ ਲੈ ਕੇ ਮੋਹਰਲੇ ਪਾਸੇ ਅਕਰੋਚਮੈਂਟ ਕਰਾਉਂਦੇ ਆ, ਉਹਨਾਂ ਦੇ ਕੀ ਕਾਰਵਾਈ ਕਰਾ ਵਾਸਤੇ?
ਉਹਨਾਂ ਦੀਆਂ ਅਸੀਂ ਰੇਹੜੀਆਂ ਬਿਲਕੁਲ ਹੀ ਚੁਕਵਾ ਰਹੇ ਹਾਂ ਸਰ। ਜਿਹੜਾ ਵੈਂਡਿੰਗ ਜ਼ੋਨ ਆ, ਵੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਮਹਿਲ ਰੋਡ ਤੇ ਇੱਕ ਅਸੀਂ ਵੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ। ਅਸੀਂ ਇਹ ਜਿਹੜੀਆਂ ਰੇਹੜੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।